Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪੰਜਾਬ ਵਿੱਚ ਹੋਈਆਂ ਸਰਪੰਚੀ ਦੀਆਂ ਚੋਣਾਂ ਤੋਂ ਬਾਅਦ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਰਪੰਚਾਂ ਨੂੰ ਅੱਜ ਸਹੁੰ ਚੁਕਾਈ। ਇਸ ਮੌਕੇ ਜ਼ਿਲ੍ਹੇ ਦੇ ਚਾਰ ਵਿਧਾਨ ਸਭਾ ਹਲਕਿਆਂ ਦੇ ਵਿਧਾਇਕ ਸਰਵਣ ਸਿੰਘ ਤੁਰਨ ਹਲਕਾ ਵਲਟੋਹਾ, ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਖਡੂਰ ਸਾਹਿਬ, ਇਸ ਤੋਂ ਇਲਾਵਾ ਕਸ਼ਮੀਰ ਸਿੰਘ ਸੋਹਲ ਵਿਧਾਇਕ ਤਰਨਤਾਰਨ ਤੇ ਡਿਪਟੀ ਕਮਿਸ਼ਨਰ ਰਾਹੁਲ, ADCP development ਅਤੇ ਉੱਚ ਅਧਿਕਾਰੀ ਹਾਜ਼ਰ ਸਨ। ਇਸ ਮੌਕੇ ਤੇ ਸਾਰੇ ਸਰਪੰਚਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਤੇ ਲਾਲਜੀਤ ਸਿੰਘ ਭੁੱਲਰ ਨੇ ਸਾਰੇ ਸਰਪੰਚਾਂ ਨੂੰ ਵਧਾਈ ਦਿੱਤੀ। ਇਸ ਸੰਬੰਧੀ ਹੋਰ ਕੀ ਕਹਿਣਾ ਹੈ ਲਾਲਜੀਤ ਸਿੰਘ ਭੁੱਲਰ ਦਾ, ਉਹ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜ਼ਿਲ੍ਹੇ ਦੇ ਸਮੁੱਚੇ ਜਿੰਨੇ ਵੀ ਅਧਿਕਾਰੀ ਨੇ, ਜ਼ਿਲ੍ਹੇ ਦੀ ਜਿੰਨੀ ਵੀ ਅਫਸਰਸ਼ਾਹੀ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦਾਂ। ਇਹ ਜਿਹੜੇ ਪੰਚਾਇਤਾਂ ਚੁਣੀਆਂ ਗਈਆਂ, ਸਾਡੇ ਸਰਪੰਚ ਮੈਂਬਰ ਚੁਣੇ ਗਏ ਆ, ਇਹਨਾਂ ਨੇ 5 ਸਾਲਾਂ ਲਈ ਪਿੰਡਾਂ 'ਚ ਵਿਕਾਸ ਦੇ ਕੰਮ ਕਰਾਉਣੇ ਆ ਤੇ ਅਗਲੀ ਸਰਕਾਰ ਦੀ ਨੀਂਹ ਇਹਨਾਂ ਸਰਪੰਚਾਂ ਨੇ, ਇਹਨਾਂ ਪੰਚਾਇਤਾਂ ਨੇ ਬੰਨ੍ਹਣੀ ਆ। ਮੈਂ ਇਹਨਾਂ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਪਿੰਡਾਂ ਦਾ ਵਿਕਾਸ ਕਰਾਇਓ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪੱਖਪਾਤ ਤੋਂ। ਜਿਵੇਂ ਪਹਿਲੇ 2.5 ਸਾਲ ਕਿਸੇ ਤੇ ਨਾ ਕੋਈ ਝੂਠਾ ਪਰਚਾ ਕਰਾਇਆ, ਨਾ ਕਿਸੇ ਨਾਲ ਧੱਕੇਸ਼ਾਹੀ ਕੀਤੀ ਆ, ਨਾ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਾਇਆ, ਉਸੇ ਤਰ੍ਹਾਂ ਗਾਂਹ ਵੀ ਇਮਾਨਦਾਰੀ ਨਾਲ ਬਿਨਾਂ ਪੱਖਪਾਤ ਤੋਂ ਲੋਕਾਂ ਦੀ ਮਦਦ ਕਰਦੇ ਰਹੋ। ਜੇ ਕੋਈ ਝਗੜਾ ਹੁੰਦਾ, ਪਹਿਲਾਂ ਤੇ ਕੋਸ਼ਿਸ਼ ਕਰਿਓ ਕਿਸੇ ਦਾ ਝਗੜਾ ਨਾ ਹੋਵੇ। ਪਿੰਡਾਂ ਦੇ ਜਿਹੜੀਆਂ ਪੰਚਾਇਤਾਂ ਨੇ, ਉਹਨਾਂ ਤੇ ਲੋਕ ਰੱਬ ਵਾਂਗ ਵਿਸ਼ਵਾਸ ਕਰਦੇ ਆ। ਪਹਿਲੀ ਤੇ ਗੱਲ, ਕਿਸੇ ਦਾ ਝਗੜਾ ਹੋਣ ਨਾ ਦਿਓ। ਜੇ ਬਾਈ ਚਾਂਸ ਕਿਸੇ ਦੀ ਕੋਈ 19 ਇੱਕੀ ਹੁੰਦੀ ਆ ਤੇ ਪਿੰਡਾਂ 'ਚ ਬਹਾ ਕੇ ਹੀ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰਿਓ। ਤੁਹਾਡੇ ਪਿੰਡ ਦਾ ਕੋਈ ਵੀ ਮਸਲਾ ਥਾਣੇ ਪਠਾਣੇ ਜਾਂ ਕਚਹਿਰੀ ਦੇ ਵਿੱਚ ਨਾ ਜਾਵੇ, ਪਿੰਡ ਦੇ ਵਿੱਚ ਹੀ ਹੱਲ ਹੋਵੇ। ਜਿੰਨੀਆਂ ਗ੍ਰਾਂਟਾਂ ਕਹੋਗੇ, ਇਹ ਮੈਂ ਬੇਨਤੀ ਕਰਦਾ ਆਪਦੇ ਸਰਪੰਚ ਭਰਾਵਾਂ ਨੂੰ, ਜਿੰਨੀਆਂ ਗ੍ਰਾਂਟਾਂ ਕਹੋਗੇ ਤੁਹਾਨੂੰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇਣਗੇ। ਤੁਸੀਂ ਮਤੇ ਪਾਈ ਜਾਇਓ। ਪਿੰਡ ਦੇ ਵਿਕਾਸ ਲਈ ਕਿਸੇ ਤਰ੍ਹਾਂ ਦੀ ਪੈਸਿਆਂ ਦੀ ਕਮੀ ਨਹੀਂ ਗੀ। ਕਿਸੇ ਤਰ੍ਹਾਂ ਦਾ ਕੋਈ ਵੀ ਫੰਡ ਚਾਹੀਦਾ ਹੋਊਗਾ, ਭਾਵੇਂ ਛੱਪੜਾਂ ਨੂੰ ਥਾਪਰ ਮਾਡਲ ਬਣਾਉਣ ਲਈ, ਭਾਵੇਂ ਕੋਈ ਗਰੀਬ ਆ ਉਹਦੇ ਘਰ ਦੀ ਛੱਤ ਨੂੰ ਪਾਉਣ ਲਈ, ਭਾਵੇਂ ਕੋਈ ਫਿਰਨੀ ਬਣਨੀ ਆ, ਕੋਈ ਰਸਤਾ ਬਣਨਾ ਆ, ਹਰ ਤਰ੍ਹਾਂ ਦੇ ਪੈਸੇ ਮਿਲਣਗੇ। ਅਸਲ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੁਣ ਬਣੀ ਆ, ਜਦੋਂ ਪਿੰਡਾਂ ਦੀਆਂ ਪੰਚਾਇਤਾਂ ਬਣਦੀਆਂ, ਅਸਲ ਸਰਕਾਰ ਉਦੋਂ ਹੀ ਬਣਦੀ ਹੈ।
ਮੰਤਰੀ ਸਾਹਿਬ, ਅੱਜ ਪੰਚ ਸਾਹਿਬਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਤੇ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਉਹਨਾਂ ਦੀ ਸਪੋਰਟ ਕਰਕੇ ਉਹਨਾਂ ਨੂੰ ਜਿਹੜਾ ਵਾ ਪੰਚ ਤੇ ਸਰਪੰਚ ਬਣਾਇਆ, ਤੇ ਉਹਨਾਂ ਪਿੰਡਾਂ ਦੇ ਲੋਕਾਂ ਦਾ ਵੀ ਜਿਨ੍ਹਾਂ ਨੇ ਵੋਟ ਪਾ ਕੇ ਜਾਂ ਸਰਬਸੰਮਤੀ ਨਾਲ ਉਹਨਾਂ ਨੂੰ ਪੰਚ ਚੁਣਿਆ। ਅੱਜ ਤੁਸੀਂ ਸਾਰੇ ਪੰਚ ਸਾਹਿਬਾਨਾਂ ਨੇ ਜਿਹੜਾ ਵਾ ਆਪਣੇ ਰਾਜਨੀਤਿਕ ਕੈਰੀਅਰ ਦੀ ਇੱਕ ਜਿਹੜੀ ਆ ਮੁੱਢਲੀ ਸ਼ਾਖਾ, ਜਿਹਨੂੰ ਆਪਾਂ ਪੰਚਾਇਤ ਕਹਿ ਦਿੰਦੇ ਆ, ਉਹਦੇ ਵਿੱਚ ਆਪਣੀ ਰਾਜਨੀਤੀ ਦੀ ਸ਼ੁਰੂਆਤ ਕੀਤੀ ਹੈ।